ਯੂਪੀ ਦੇ ਵਿੱਚ ਦੋ ਨਾਬਾਲਿਗ ਕੁੜੀਆਂ ਦਾ ਬਲਾਤਕਾਰ ਹੋਇਆ ਵੀ ਪੰਜਾਬ ਤੋਂ ਕਿਸਾਨ ਆ ਰਹੇ ਨੇ, ਫਿਰ ਸਾਡੀ ਮੌਜ ਬਣ ਜਾਣੀ ਹੈ। ਅਗਰ ਜੇ ਮੋਦੀ ਸਾਹਿਬ ਸਾਡੀਆਂ ਗੱਲਾਂ ਨੂੰ ਸੁਣ ਲੈਣ, ਆਰਐਸਐਸ ਦਾ ਅਗਰ ਬੋਲਬਾਲਾ ਹੋ ਗਿਆ ਇਸ ਦੁਨੀਆ ਦੇ ਦੇਸ਼ ਦੇ ਉੱਪਰ, ਤਾਂ ਇਹਨਾਂ ਨੇ ਸਤੀ ਪ੍ਰਥਾ ਦੁਬਾਰਾ ਲਾਗੂ ਕਰ ਦੇਣੀ ਹੈ। ਕੁਝ ਐਸੇ ਬੀਜੇਪੀ ਦੇ ਲੋਕ ਨੇ ਜਿਨ੍ਹਾਂ ਨੇ ਕਾਰਖਾਨੇ ਲਗਾਏ ਨੇ ਮੀਟ ਕੱਟ ਕੱਟ ਕੇ। ਕਿਉਂ? ਇਸ ਕਰਕੇ ਵੀ ਇਹ ਸੈਟੇਲਾਈਟ ਤੋਂ ਫੋਟੋਆਂ ਖਿੱਚੀਆਂ ਜਾਂਦੀਆਂ ਨੇ, ਬਾਹਰ ਕਿਤੇ ਜਾਣਗੇ ਤੇ ਇਹਨਾਂ ਦੀ ਸ਼ਰਮ। ਜੇ 370 ਹਟਾ ਸਕਦੇ ਨੇ ਤੇ ਜਿਹੜੇ ਕਾਲੇ ਕਾਨੂੰਨ ਹੈਗੇ ਨੇ, ਕੋਈ ਵੀ ਸੜਕਾਂ ਤੇ ਉਤਰਨਾ ਨਹੀਂ ਪਸੰਦ ਕਰਦਾ ਨਾ, ਠੀਕ ਹੈ। ਜਿਹੜੀਆਂ ਗਾਵਾਂ ਕੱਟੀਆਂ ਜਾਂਦੀਆਂ ਨੇ ਨਾ, ਉਹਨਾਂ ਗਾਵਾਂ ਦੇ ਪਿੱਛੇ ਜੋ ਕਾਰਖਾਨੇ ਹੈਗੇ ਨੇ ਨਾ, ਉਹ ਇਹਨਾਂ ਦੇ ਕਈ ਪੰਡਤਾਂ ਦੇ ਵੀ ਹੈਗੇ ਨੇ। ਇਹ ਚਾਹੁੰਦੇ ਨੇ ਕਿ ਵੀ ਐਤਕੀ ਚੁਣਾਵ ਹੋ ਜਾਣ, ਇਸ ਤੋਂ ਬਾਅਦ ਚੁਣਾਵ ਵੀ ਨਾ ਹੋਣ। ਇਹਨਾਂ ਦੇ ਜਿਹੜੇ ਅੰਧ ਭਗਤ ਨੇ ਨਾ, ਉਹ ਇਹਨਾਂ ਨੂੰ ਤੰਗ ਕਰਦੇ ਨੇ। ਸਿਰਫ ਇਹਨਾਂ ਦੇ ਦਿਲ ਦੇ ਵਿੱਚ ਸਾਡੇ ਵਾਸਤੇ ਨਫ਼ਰਤ ਹੈ, ਕਿਉਂਕਿ ਇਹ ਮਹਿਲਾ ਵਿਰੋਧੀ ਸਰ, ਤੇ ਸਾਨੂੰ ਮਜਬੂਰੀ 'ਚ ਘਰੋਂ ਬਾਹਰ ਨਿਕਲਣਾ ਪਏਗਾ।
ਸ਼ੰਭੂ ਬਾਰਡਰ ਤੋਂ ਅਸੀਂ ਤੁਹਾਡੇ ਨਾਲ ਜੁੜ ਰਹੇ ਹਾਂ, ਜਿੱਥੇ 8 ਮਾਰਚ ਨੂੰ ਜਿਹੜਾ ਸਟੇਜ ਦੀ ਕਾਰਵਾਈ ਸੀ ਉਹ ਜਥੇਬੰਦੀਆਂ ਵੱਲੋਂ ਬੀਬੀਆਂ ਦਿੱਤੀ ਗਈ। ਸਾਡੇ ਨਾਲ ਯਮੁਨਾ ਨਗਰ ਤੋਂ ਆਈ ਹੋਈ ਬੀਬੀਆਂ ਨੇ। ਤੁਹਾਡਾ ਕੀ ਨਾਮ ਹੈ?
ਸੁਖਬੀਰ ਕੌਰ।
ਸੁਖਵੀਰ ਕੌਰ, ਤੁਸੀਂ ਕਿਵੇਂ ਦੇਖਦੇ ਹੋ ਅੰਦੋਲਨ ਨੂੰ, ਕਿਉਂਕਿ ਪਹਿਲਾਂ ਵੀ ਕਿਸਾਨ ਲੜਾਈ ਲੜ ਰਹੇ ਸੀ ਤੇ ਹੁਣ ਵੀ ਫੇਰ?
ਦੇਖੋ, ਤੁਹਾਨੂੰ ਗੱਲ ਦਸੀਏ ਵੀ ਕੋਈ ਵੀ ਸੜਕਾਂ ਤੇ ਉਤਰਨਾ ਨਹੀਂ ਪਸੰਦ ਕਰਦਾ ਨਾ, ਠੀਕ ਹੈ। ਜਦੋਂ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਣਗੀਆਂ ਤੇ ਸਾਨੂੰ ਮਜਬੂਰੀ 'ਚ ਘਰੋਂ ਬਾਹਰ ਨਿਕਲਣਾ ਪਏਗਾ। ਤਾਂ ਅਸੀਂ ਕੋਈ ਖੁਸ਼ ਨਹੀਂ ਹੈ ਸੜਕਾਂ ਤੇ ਬੈਠ ਕੇ। ਅਗਰ ਜੇ ਮੋਦੀ ਸਾਹਿਬ ਸਾਡੀਆਂ ਗੱਲਾਂ ਨੂੰ ਸੁਣ ਲੈਣ ਔਰ ਇਹ ਜੇ 370 ਹਟਾ ਸਕਦੇ ਨੇ ਤੇ ਇਹ ਜਿਹੜੇ ਕਾਲੇ ਕਾਨੂੰਨ ਹੈਗੇ ਨੇ ਜੋ ਇਹਨਾਂ ਦੇ ਬਣਾਏ ਹੋਏ ਨੇ, ਔਰ ਇਹ ਕਿਆ ਚੇਂਜ ਨਹੀਂ ਕਰ ਸਕਦੇ? ਕਿਉਂ ਨਹੀਂ ਚੇਂਜ ਕਰਦੇ? ਕਿਉਂਕਿ ਇਹਨਾਂ ਦੇ ਪਿੱਛੇ ਇਹਨਾਂ ਦੇ ਯਾਰਾਂ ਦੋਸਤਾਂ ਦੇ ਹੱਥ ਹੈਗੇ ਨੇ, ਜਿਨ੍ਹਾਂ ਨੂੰ ਇਹ ਮਹਾਰਾਜਾ, ਦੇਸ਼ ਦਾ ਮਹਾਰਾਜਾ ਬਣਾਉਣਾ ਚਾਹੁੰਦੇ ਨੇ। ਇਹ ਚਾਹੁੰਦੇ ਨੇ ਕਿ ਵੀ ਐਤਕੀ ਚੁਣਾਵ ਹੋ ਜਾਣ, ਇਸ ਤੋਂ ਬਾਅਦ ਚੁਣਾਵ ਵੀ ਨਾ ਹੋਣ। ਔਰ ਸਾਨੂੰ ਇਲੈਕਸ਼ਨ ਤੋਂ, ਚੁਣਾਵਾਂ ਤੋਂ ਔਰ ਇਲੈਕਸ਼ਨ ਦੀਆਂ ਜੋ ਮੰਨ ਲਓ ਰਾਜਨੀਤਿਕ ਪਾਰਟੀਆਂ ਕਿਸੇ ਤੋਂ ਵੀ ਕੋਈ ਮਦਦ ਦੀ ਜ਼ਰੂਰਤ ਨਹੀਂ ਹੈ, ਨਾ ਸਾਨੂੰ ਉਹਨਾਂ ਦੇ ਵਿੱਚ ਕੋਈ ਇੰਟਰਸਟ ਹੈ। ਜੇ ਅਗਰ ਸਾਨੂੰ ਇਹ ਪਰੇਸ਼ਾਨ ਕਰਨਗੇ ਨਾ, ਤਾਂ ਅਸੀਂ ਆਪਣਾ ਕੁਝ ਹੋਰ ਹੀ ਸੋਚਾਂਗੇ। ਅਸੀਂ ਇਹਨਾਂ ਰਾਜਨੀਤਿਕ ਪਾਰਟੀਆਂ ਨੂੰ ਵੀ ਬੇਦਖਲ ਕਰ ਦਾਂਗੇ ਆਪਣੇ ਆਪ ਤੋਂ, ਕਿਸਾਨ ਜੋ ਲੋਕ ਹੈਗੇ ਨੇ।
ਜੇ ਸਰਕਾਰ ਜੇਕਰ ਕੋਡ ਆਫ ਕੰਡਕਟ ਲਾਗੂ ਹੋ ਜਾਂਦਾ ਫਿਰ ਕਿਵੇਂ ਕਰੋਗੇ?
ਸਾਡੇ ਤੇ ਕੋਈ ਲਾਗੂ ਨਹੀਂ ਹੁੰਦਾ। ਆਚਾਰ ਸੰਹਿਤਾ ਸਾਡੇ ਤੇ ਕੋਈ ਲਾਗੂ ਨਹੀਂ ਹੁੰਦੀ, ਸਾਨੂੰ ਆਚਾਰ ਸੰਹਿਤਾ ਤੋਂ ਕੋਈ ਮਤਲਬ ਨਹੀਂ। ਅਗਰ ਇਹ 4 100 ਜੋ ਵੀ ਕੋਈ ਧਾਰਾ ਸਾਡੇ ਤੇ, ਕੋਈ ਵੀ ਧਾਰਾ, ਕੋਈ ਅਸੀਂ ਉਸ ਚੀਜ਼ ਨੂੰ ਕੋਈ ਨਹੀਂ ਮੰਨਦੇ, ਕਿਉਂਕਿ ਜੋ ਸਾਡਾ ਇਹਨਾਂ ਨੇ ਨੇਚਰ, ਉਗਰ ਨੇਚਰ ਬਣਾਇਆ ਤਾਂ ਇਹਨਾਂ ਨੇ ਬਣਾਇਆ। ਅਸੀਂ ਮਜਬੂਰੀ 'ਚ ਇੱਥੇ ਖੜੇ ਹਾਂ, ਨਹੀਂ ਤਾਂ ਸਾਨੂੰ ਕੋਈ ਲੋੜ ਨਹੀਂ, ਅਸੀਂ ਤਾਂ ਆਰਾਮ ਨਾਲ ਚਲੇ ਜਾਣਾ ਸੀ। ਇਹਨਾਂ ਨੂੰ ਟਰੈਕਟਰ ਟਰਾਲੀਆਂ ਤੋਂ ਸਾਡੇ ਤੋਂ ਨਫ਼ਰਤ ਹੈਗੀ ਹੈ। ਕਿਉਂ ਨਫ਼ਰਤ ਹੈ? ਕਿਉਂ? ਇਸ ਕਰਕੇ ਵੀ ਇਹ ਸੈਟੇਲਾਈਟ ਤੋਂ ਫੋਟੋਆਂ ਖਿੱਚੀਆਂ ਜਾਂਦੀਆਂ ਨੇ, ਬਾਹਰ ਕਿਤੇ ਜਾਣਗੇ ਤੇ ਇਹਨਾਂ ਦੀ ਸ਼ਰਮ ਆਉਂਦੀ ਹੈ ਇਹਨੂੰ। ਸਾਰੇ ਕਹਿੰਦੇ ਨੇ ਮੋਦੀ ਜੀ ਤੁਸੀਂ ਆਪਣੇ ਦੇਸ਼ ਦਾ ਕੀ ਹਾਲ ਬਣਾਇਆ, ਤੁਹਾਡੀ ਤੇ ਦੇਸ਼ ਦੀ ਜਨਤਾ ਤੁਹਾਡੇ ਤੋਂ ਬਹੁਤ ਜ਼ਿਆਦਾ ਦੁਖੀ ਹੈ।
ਤੁਸੀਂ ਹਰਿਆਣਾ ਤੋਂ, ਹਰਿਆਣਾ ਦੀ ਸਰਕਾਰ ਨੇ ਇੱਕ ਕਿਸਾਨ ਜਥੇਬੰਦੀਆਂ ਮੁਤਾਬਕ ਵੱਡਾ ਤਸ਼ੱਦਦ ਕੀਤਾ ਕਿਸਾਨਾਂ ਤੇ, ਜਾਣ ਦਿੱਤਾ ਦਿੱਲੀ।
ਨਹੀਂ ਜਾਣ ਦਿੰਦੇ, ਇਹ ਮਜਬੂਰੀ ਇਹਨਾਂ ਦੀ। ਅਗਰ ਕਿਸਾਨ ਚਲੇ ਗਏ ਤਾਂ ਇਹਨਾਂ ਨੂੰ ਫਿਰ ਜਨਤਾ ਪੁੱਛਦੀ ਏ। ਇਹਨਾਂ ਦੇ ਜਿਹੜੇ ਅੰਧ ਭਗਤ ਨੇ ਨਾ, ਉਹ ਇਹਨਾਂ ਨੂੰ ਤੰਗ ਕਰਦੇ ਨੇ ਵੀ ਤੁਸੀਂ ਕਿਸਾਨਾਂ ਨੂੰ ਫਿਰ ਬੁਲਾ ਲਿਆ। ਇਹਨਾਂ ਨੂੰ ਇੰਨਾ ਨਹੀਂ ਪਤਾ ਵੀ ਅਗਰ ਕਿਸਾਨ 2 ਸਾਲ ਉੱਥੇ ਰੁਕੇ ਸੀ ਨਾ, ਤੇ ਉੱਥੋਂ ਦੇ ਆਮ ਜਿਹੜੇ ਲੋਕੀ ਸੀ ਨਾ, ਉਹਨਾਂ ਨੇ 2 ਸਾਲ ਚੁੱਲ੍ਹਾ ਨਹੀਂ ਬਾਲਿਆ, ਰੋਟੀਆਂ ਸਿਰਫ ਫ੍ਰੀ ਖਾਂਦੇ ਰਹੇ ਨੇ। ਔਰ ਹੁਣ ਵੀ ਉਸ ਏਰੀਏ ਦੇ ਸਾਰੇ ਲੋਕ ਬੜੇ ਖੁਸ਼ ਸੀ ਵੀ ਪੰਜਾਬ ਤੋਂ ਕਿਸਾਨ ਆ ਰਹੇ ਨੇ, ਫਿਰ ਸਾਡੀ ਮੌਜ ਬਣ ਜਾਣੀ ਹੈ। ਸਿਰਫ ਇਹਨਾਂ ਦੇ ਦਿਲ ਦੇ ਵਿੱਚ ਸਾਡੇ ਵਾਸਤੇ ਨਫ਼ਰਤ ਹੈ, ਕਿਉਂਕਿ ਇਹ ਮਹਿਲਾ ਵਿਰੋਧੀ ਮਤਲਬ ਸਰਕਾਰ ਹੈਗੀ ਹੈ, ਮਹਿਲਾਵਾਂ ਦੇ ਵੀ ਖਿਲਾਫ ਹੈ ਔਰ ਕਿਸਾਨਾਂ ਦੇ ਵੀ ਖਿਲਾਫ ਹੈਗੀ ਹੈ। ਜੋ ਹੱਕ ਦੀ ਲੜਾਈ ਲੜਨਗੇ, ਉਹਨਾਂ ਸਾਰਿਆਂ ਦੇ ਖਿਲਾਫ ਹੈ। ਅੱਜ ਦੇ ਟਾਈਮ ਦੇ ਵਿੱਚ ਤੁਸੀਂ ਕਿਸੇ ਵੀ ਡਿਪਾਰਟਮੈਂਟ ਨੂੰ ਦੇਖ ਲਓ, ਸਭ ਦੁਖੀ ਨੇ। ਤੁਸੀਂ ਉਦਯੋਗਪਤੀ ਨੂੰ
ਸਰਕਾਰ ਦਾ ਤਾਂ ਨਾਰਾ ਕਿ ਬੇਟੀ ਬਚਾਓ ਬੇਟੀ ਪੜਾਓ।
ਨਹੀਂ ਜੀ ਨਹੀਂ, ਬੇਟੀ ਕੀ ਬੇਟੀ ਬਚਾਣੀ ਇਹਨਾਂ ਨੇ। ਹੁਣ ਥੋੜੇ ਦਿਨ ਪਹਿਲਾਂ ਦੇਖੋ, ਯੂਪੀ ਦੇ ਵਿੱਚ 2 ਨਾਬਾਲਿਗ ਕੁੜੀਆਂ ਦਾ ਬਲਾਤਕਾਰ ਹੋਇਆ ਔਰ ਉਹਦੀ ਖਬਰ ਮੀਡੀਆ ਤੇ ਨਹੀਂ ਆਣ ਦਿੱਤੀ। ਕਿਉਂ? ਅਗਰ ਮੀਡੀਆ ਤੇ ਆਉਂਦੀ ਤਾਂ ਯੋਗੀ ਸਾਹਿਬ ਬਦਨਾਮ ਹੋ ਜਾਂਦੇ, ਕਿਉਂਕਿ ਇਹ ਸੋਚਦੇ ਨੇ ਕਿ ਯੋਗੀ ਸਾਹਿਬ ਬਹੁਤ ਵੱਡੇ ਸ਼ੇਰ ਹੈਗੇ ਨੇ, ਵੀ ਆਪਣੇ ਜਿਹੜਾ ਪ੍ਰਾਂਤ ਹੈਗਾ ਵੇ, ਉਸ ਪ੍ਰਾਂਤ ਦੇ ਵਿੱਚ ਕੁਝ ਨਹੀਂ ਹੁੰਦਾ। ਉਸ ਪ੍ਰਾਂਤ ਦੇ ਵਿੱਚ ਮੀਟ ਵੀ ਖਾਇਆ ਜਾਂਦਾ। ਔਰ ਤੁਹਾਨੂੰ ਇੱਕ ਗੱਲ ਦੱਸਾਂ, ਜਿਹੜੀਆਂ ਗਾਵਾਂ ਕੱਟੀਆਂ ਜਾਂਦੀਆਂ ਨੇ ਨਾ, ਉਹਨਾਂ ਗਾਵਾਂ ਦੇ ਪਿੱਛੇ ਜੋ ਕਾਰਖਾਨੇ ਹੈਗੇ ਨੇ ਨਾ, ਉਹ ਇਹਨਾਂ ਦੇ ਕਈ ਪੰਡਤਾਂ ਦੇ ਵੀ ਹੈਗੇ ਨੇ, ਬ੍ਰਾਹਮਣ ਜਾਤ ਦੇ ਵੀ ਹੈਗੇ ਨੇ। ਕੁਝ ਐਸੇ ਬੀਜੇਪੀ ਦੇ ਲੋਕ ਨੇ ਜਿਨ੍ਹਾਂ ਨੇ ਕਾਰਖਾਨੇ ਲਗਾਏ ਨੇ, ਮੀਟ ਕੱਟ ਕੱਟ ਕੇ ਔਰ ਉਹਨਾਂ ਨੂੰ ਐਕਸਪੋਰਟ ਕਰਦੇ ਨੇ, ਉਹ ਵਪਾਰ ਕਰ ਰਹੇ ਨੇ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ ਇਹੋ ਜਿਹੇ ਗੰਦੇ ਕੰਮ ਕਰਦੇ ਆ? ਉਂਝ ਤੇ ਕਹਿੰਦੇ ਨੇ ਅਸੀਂ ਸਨਾਤਨੀ ਹੈਗੇ ਹਾਂ, ਸਨਾਤਨੀ ਹੈਗੇ ਹਾਂ। ਸਨਾਤਨੀਆਂ ਦਾ ਇਹ ਕੰਮ ਹੁੰਦਾ ਕਿ ਅਸੀਂ ਆਪਣੀ ਜਨਤਾ ਨੂੰ ਦੁਖੀ ਕਰੀਏ? ਔਰ ਇੱਕ ਗੱਲ ਹੋਰ ਸੁਣ ਲਓ ਤੁਸੀਂ, ਆਰਐਸਐਸ ਦਾ ਅਗਰ ਬੋਲਬਾਲਾ ਹੋ ਗਿਆ ਇਸ ਦੁਨੀਆ ਦੇ ਦੇਸ਼ ਦੇ ਉੱਪਰ, ਤਾਂ ਇਹਨਾਂ ਨੇ ਸਤੀ ਪ੍ਰਥਾ ਦੁਬਾਰਾ ਲਾਗੂ ਕਰ ਦੇਣੀ ਹੈ। ਜਿਸ ਤਰ੍ਹਾਂ ਇਹ ਪੁਰਾਣੇ ਪੁਰਾਣੇ ਰਿਵਾਜ, ਲਵ ਮੈਰਿਜ ਦੇ ਉੱਤੇ ਇਹਨਾਂ ਨੇ ਇਤਰਾਜ਼ ਲਗਾ ਦਿੱਤਾ, ਲਿਵ ਇਨ ਰਿਲੇਸ਼ਨ ਤੇ ਇਤਰਾਜ਼ ਲਗਾ ਦਿੱਤਾ, ਕੱਲ ਨੂੰ ਆਉਣ ਵਾਲੇ ਟਾਈਮ ਤੇ ਇਹਨਾਂ ਨੇ ਇਹ ਵੀ ਕਰਨਾ ਹੈ ਕਿ ਦੁਬਾਰਾ ਤੋਂ ਜਨਾਨੀਆਂ ਨੂੰ ਸਾੜਨ ਲੱਗ ਜਾਓ, ਸਤੀ ਪ੍ਰਥਾ ਸ਼ੁਰੂ ਕਰ ਦਿਓ। ਬੜੀ ਮੁਸ਼ਕਲ ਨਾਲ ਅਸੀਂ ਆਪਣੇ ਦੇਸ਼ ਨੂੰ ਸਵਾਰ ਕੇ ਇੱਥੇ ਤੱਕ ਲਿਆਂਦਾ ਸੀ, ਬੜੀ ਮੁਸ਼ਕਲ ਨਾਲ, ਪਰ ਇਹਨੇ ਫੇਰ ਸਾਡਾ ਸੱਤਿਆਨਾਸ਼ ਕਰਤਾ, ਸਾਨੂੰ ਕਰਜ਼ਾਈ ਵੀ ਕਰ ਦਿੱਤਾ। ਔਰ ਸਾਡੇ ਜਿਹੜੇ ਰੂਲ ਰੈਗੂਲੇਸ਼ਨ ਬੜੇ ਵਧੀਆ ਚੱਲ ਰਹੇ ਸੀ, ਸਾਡੀ ਜਿਹੜੀ ਦੁਨੀਆ ਬੜੀ ਵਧੀਆ ਚੱਲ ਰਹੀ ਸੀ, ਉਹ ਸਾਰੀ ਇਹਨੇ ਸੱਤਿਆਨਾਸ਼ ਕਰ ਦਿੱਤੀ ਹੈ ਮੋਦੀ ਨੇ। ਮੈਂ ਤਾਂ ਤੁਹਾਡੇ ਚੈਨਲ ਦੇ ਥਰੂ ਇਹ ਡਿਮਾਂਡ ਕਰਨੀ ਹੈ ਕਿ ਮੋਦੀ ਸਾਹਿਬ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਮੋਦੀ ਸਾਹਿਬ ਅਗਰ ਅਸਤੀਫਾ ਨਹੀਂ ਦੇਣਗੇ ਨਾ, ਤਾਂ ਇੱਕ ਦਿਨ ਐਸਾ ਆਏਗਾ, ਇਹ ਐਸੇ ਹਾਲਾਤ ਹੋ ਜਾਣਗੇ ਨਾ ਇਹਨਾਂ ਦੇ, ਰੱਬ ਵੱਲੋਂ ਐਸੇ ਹਾਲਾਤ ਹੋ ਜਾਣਗੇ ਕਿ ਇਹ ਰੋ ਰੋ ਕੇ ਮਾਫੀਆਂ ਮੰਗੇਗਾ। ਇੱਕ ਦਿਨ ਐਸਾ ਆਏਗਾ।
ਸ਼ੰਭੂ ਬਾਰਡਰ ਤੋਂ ਅਸੀਂ ਤੁਹਾਡੇ ਨਾਲ ਬਣੇ ਹੋਏ ਸੀ, ਜੋ ਵੀ ਅਪਡੇਟ ਹੈ ਲਗਾਤਾਰ ਤੁਹਾਡੇ ਨਾਲ ਅਸੀਂ ਉਹ ਸਾਂਝੀ ਕਰ ਰਹੇ ਹਾਂ।